ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurdwara Sahib Fremont ਦੀ ਸਮੂਹ ਪ੍ਰਬੰਧਕੀ ਟੀਮ ਵੱਲੋਂ ਸਮੂਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਅਤੇ ਨਾਲ ਹੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਓ ਸਾਰੇ ਇਕੱਠੇ ਹੋ ਕੇ ਆਪਾਂ ਬੰਦੀ ਸਿੰਘਾਂ ਦੇ ਰਿਹਾਈ ਲਈ ਵੀ ਅਰਦਾਸ ਕਰੀਏ। ਛੇਵੇਂ ਪਾਤਸ਼ਾਹ ਦਿਆਲ ਹੋਣ, ਆਪਣੇ ਬੰਦੀ ਸਿੰਘ ਜੋ ਪਿਛਲੇ ਤੀਹ ਸਾਲਾਂ ਤੋਂ ਜੇਲ੍ਹ ਦੇ ਵਿੱਚ ਹਨ, ਉਹਨਾਂ ਦੀ ਵੀ ਬੰਦ ਖਲਾਸੀ ਹੋ ਸਕੇ। ਨਾਲ ਨਾਲ ਗੁਰਦੁਆਰਾ ਸਾਹਿਬ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਵਿਖੇ ਕਾਰ ਸੇਵਾ ਚੱਲ ਰਹੀ ਹੈ। ਲੰਗਰ ਦੀ ਬਿਲਡਿੰਗ ਜੋ ਹੁਣ ਡਿਮੋਲਿਸ਼ ਹੋ ਚੁੱਕੀ ਹੈ, ਉਹਦੀ ਨਵ ਉਸਾਰੀ ਲਈ ਸਾਰੀਆਂ ਜ਼ੋਰ ਚੱਲ ਰਿਹਾ ਹੈ। ਸੋ ਆਪ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਣਾ ਬਣਦਾ ਸਰਦਾ ਯੋਗਦਾਨ ਪਾਓ ਤਾਂ ਕਿ ਆਪਾਂ ਸੁੰਦਰ ਗੁਰੂ ਕੇ ਮਹਿਲ ਉਸਾਰ ਸਕੀਏ। ਇੱਕ ਵਾਰੀ ਫੇਰ ਆਪ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਿੱਖ ਕੌਮ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। Gurdwara Sahib Fremont ਦੀ ਪ੍ਰਬੰਧਕ ਕਮੇਟੀ, ਸਿੱਖ ਪੰਚਾਇਤ ਵੱਲੋਂ ਵੀ ਬਹੁਤ ਬਹੁਤ ਵਧਾਈਆਂ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਤੁਹਾਡੀਆਂ ਦਿਲੋਂ ਅਰਦਾਸ ਜਿਹੜੀਆਂ ਪੂਰੀਆਂ ਹੋਣ। ਤੇ ਜਿਹੜੇ ਯੂਥ ਨੂੰ ਇੱਕ ਅਪੀਲ ਹੈ ਜੀ, ਜਿਹੜਾ ਸਾਡਾ ਯੂਥ ਗਰੁੱਪ ਆ ਫਰੀਮੌਂਟ 'ਚ, ਇੱਥੇ ਸੇਵਾਵਾਂ 'ਚ ਇਨਵੋਲਵ ਹੋਵੇ, ਪੰਥਕ ਮੂਵਮੈਂਟ 'ਚ ਇਨਵੋਲਵ ਹੋਵੇ ਤੇ ਜਿਹੜੀਆਂ ਸਾਡੀ ਸਿੱਖ ਕੌਮ ਦੀਆਂ ਸਾਡੀਆਂ ਜੇ ਕੌਮ ਜਿਹੜੇ ਕੰਮ ਰਹਿੰਦੇ ਹਨ, ਉਹਨਾਂ ਵੱਲੋਂ ਅਸੀਂ ਇਨਵੋਲਵ ਹੋਈਏ ਤੇ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਹੈਪੀ ਬੰਦੀ ਛੋੜ ਦਿਵਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਫਤਿਹ। ਦਾਸ ਭੁਪਿੰਦਰ ਸਿੰਘ। ਮੈਂ ਸਾਰੀ ਸਾਧ ਸੰਗਤ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦੇ ਰਿਹਾ ਜੀ। ਸਭ ਨੂੰ ਚੜ੍ਹਦੀ ਕਲਾ 'ਚ ਮਹਾਰਾਜ ਰੱਖਣ ਤੇ ਜਿਹੜੇ ਘਰੇ ਬੈਠੇ ਨੇ, ਹੁਣ ਗੁਰੂ ਘਰ ਆਓ, ਬੜੀ ਸੰਗਤ ਹੈਗੀ ਆ, ਬੜੇ ਸਟਾਲ ਲੱਗੇ ਹੋਏ ਨੇ ਤੇ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਸਾਰੀ ਸਿੱਖ ਕੌਮ ਨੂੰ ਫਰੀਮੌਂਟ ਦੀ ਸੰਗਤ ਵੱਲੋਂ ਤੇ ਸਿੱਖ ਪੰਚਾਇਤ ਦੇ ਸੇਵਾਦਾਰਾਂ ਵੱਲੋਂ ਲੱਖ ਲੱਖ ਵਧਾਈਆਂ। ਇਹ ਸਤਨਾਮ ਸਿੰਘ ਸਾਡੇ ਲੋਕ ਵਾਲੇ ਬਹੁਤ ਡਟਵੀਂ ਸੇਵਾ ਕਰ ਰਹੇ ਕੌਮ ਦੀ ਤੇ ਧਰਮ ਦੀ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਇਹਨਾਂ ਦਾ ਚੈਨਲ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਦੀਪਤੀ ਕਾਲਰਾ ਤੇ ਅਸੀਂ ਪਲੇਜ਼ੈਂਟਨ ਤੋਂ ਆਏ ਹਾਂ ਤੇ ਬਹੁਤ ਹੀ ਸੋਹਣਾ ਮਾਹੌਲ ਹੈ ਇੱਥੇ। ਅਸੀਂ ਦੀਏ ਜਲਾ ਰਹੇ ਹਾਂ ਤੇ ਸਾਨੂੰ ਬਹੁਤ ਹੀ ਅੱਛਾ ਲੱਗ ਰਿਹਾ ਹੈ। ਖਾਣਾ ਵੀ ਬਹੁਤ ਹੀ ਮਜ਼ਾ ਆਇਆ ਤੇ ਬਹੁਤ ਹੀ ਰੌਣਕ ਲੱਗੀ ਹੈ, ਬਹੁਤ ਮਜ਼ਾ ਆਇਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਲੀ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਸਭ ਸੰਗਤਾਂ ਨੂੰ, ਬਹੁਤ ਬਹੁਤ ਵਧਾਈ ਹੋਵੇ।
ਹਰਜੀਤ ਕੌਰ ਯੂਨੀਅਨ ਸਿਟੀ ਤੋਂ ਬੋਲਦੀ ਹਾਂ। ਅਸੀਂ fremont Gurdwara Sahib ਦੀਵਾਲੀ ਦੇ ਤਿਉਹਾਰ ਤੇ ਆਏ ਹਾਂ। ਬੰਦੀ ਛੋੜ ਦਿਵਸ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀ ਸਮੁੱਚੀ ਕਮੇਟੀ ਨੂੰ ਅੱਜ ਦੀਵਾਲੀ ਦੇ ਦਿਵਸ ਤੇ ਅਤੇ ਬੰਦੀ ਤੋਂ ਬੰਦਨਾ ਤੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ। ਮੇਰੇ ਪਰਿਵਾਰ ਵੱਲੋਂ ਮੈਂ- ਮੇਰਾ ਨਾਮ ਕੇਵਲ ਸਿੰਘ ਹੈ ਤੇ ਮੈਂ ਆਪ ਜੀ ਦਾ ਦਾਸ ਹਾਂ। ਮੈਂ ਸਾਰੀ ਕਮੇਟੀ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਇਸ ਪਵਿੱਤਰ ਮੌ- ਦਿਹਾੜੇ ਤੇ ਵਧਾਈ ਦਿੰਦਾ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਸੁਨੀਤਾ ਸਿੰਘ ਐਂਡ ਮੈਂ ਇਸ ਦੀਪਾਵਲੀ ਦੇ ਮੌਕੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਬੰਦੀ ਛੋੜ ਦਿਵਸ ਤੇ। ਸਾਰਿਆਂ ਦਾ ਸਾਲ ਵਧੀਆ ਭਾਗਾਂ ਭਰਿਆ ਜਾਵੇ, ਸਭ ਨੂੰ ਖੁਸ਼ੀਆਂ ਮਿਲਣ। ਗੁਰੂ ਘਰ ਆਏ ਆ ਸਾਰੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਦੇ ਨਾਲ ਅੱਜ ਫਰੀਮਾਂਟ ਦੀ ਧਰਤੀ ਤੇ sri guru hargobind sahib ji ਦਾ ਆਪਾਂ ਬੰਦੀ ਛੋੜ ਦਿਵਸ ਮਨਾ ਰਹੇ ਹਾਂ, ਨਾਲ ਦੀਵਾਲੀ ਵੀ ਮਨਾ ਰਹੀਆਂ ਸੰਗਤਾਂ। ਸੋ ਆਓ ਅੱਜ ਪ੍ਰਣ ਕਰੀਏ ਆਪਣੇ ਜੀਵਨ ਦੇ ਵਿੱਚ ਆਪਾਂ ਆਪਣੀਆਂ ਬੰਦੀਆਂ ਨੂੰ ਕਿਵੇਂ ਛੁਡਾਉਣਾ, ਕਿਵੇਂ ਆਪਣੇ ਜਿਹੜੇ ਬੰਧਨ ਪਏ ਹੋਏ ਨੇ ਇਹਨਾਂ ਤੋਂ ਆਪਾਂ ਕਿੱਦਾਂ ਪਾਰ ਜਾ ਸਕਦੇ ਹਾਂ, ਇਹ ਪ੍ਰਣ ਕਰੀਏ। ਮਹਾਰਾਜ ਕਿਰਪਾ ਕਰਨ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਸਾਡੇ ਲੋਕ ਚੈਨਲ, ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਬਹੁਤ ਸੋਹਣੀ ਸੇਵਾ ਕਰਦੇ ਨੇ ਹਮੇਸ਼ਾ ਹੀ। ਈਸਟ ਕੋਸਟ ਹੋਵੇ ਭਾਵੇਂ ਵੈਸਟ ਕੋਸਟ ਹੋਵੇ, ਚੈਨਲ ਤੇ ਉਹਨੂੰ ਸਬਸਕ੍ਰਾਈਬ ਕਰੋ, ਨਾਲੇ ਕੇਬਲ ਦੇ ਉੱਤੇ ਵੀ ਜਿੱਥੇ ਵੀ ਹੋ ਸਕਦਾ ਇਹਨੂੰ ਜ਼ਰੂਰ ਵਾਚ ਕਰਿਆ ਕਰੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਧਰਮਪਾਲ ਝਾਬੜ ਬੋਲਦਾ ਐਂਡ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਬੰਦੀ ਛੋੜ ਅਤੇ ਫਰੀਮੌਂਟ ਗੁਰੂ ਘਰ ਦੇ ਦੀਵਾਲੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਵੇ ਤੇ ਸਭ ਨੂੰ ਪ੍ਰਮਾਤਮਾ ਖੁਸ਼ੀਆਂ ਭਰਿਆ ਸਾਲ ਚੜ੍ਹੇ ਨਵਾਂ ਸਾਲ। Thanks.
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਵਾਸੀਆਂ ਨੂੰ ਬੇਨਤੀ ਹੈ ਕਿ ਇੱਥੇ ਪੀਜ਼ੇ ਦਾ ਲੰਗਰ ਚੱਲ ਰਿਹਾ ਜੀ। ਬਾਹਰ ਹੋਰ ਬਹੁਤ ਸਾਰੇ ਸਮੋਸੇ, ਟਿੱਕੀਆਂ, ਸਮੋਸੇ, ਬਰਗਰ ਲੱਗੇ ਹੋਏ ਆ, ਤਾਂ ਆ ਕੇ ਛਕੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪਾਲ ਸਿੰਘ ਮਾਨ ਹੈ, ਆਪਣੇ ਫਰੀਮੌਂਟ ਤੋਂ, ਤੇ ਅੱਜ ਅਸੀਂ ਗੁਰੂ ਘਰ ਫਰੀਮੌਂਟ ਅ, ਅ, ਸ਼ਾਮ ਦੇ ਟਾਈਮ ਇਕੱਤਰ ਹੋਏ ਆ। ਜਿੱਦਾਂ ਤੁਸੀਂ ਦੇਖਦੇ ਆ, ਸੰਗਤਾਂ ਦਾ ਬਹੁਤ ਵੱਡਾ ਇਕੱਠ ਆ। ਅੱਜ ਬੰਦੀ ਛੋੜ ਦਿਵਸ ਦੀਵਾਲੀ ਦੇ ਆ ਮਤਲਬ ਕਿ ਸੈਲੀਬ੍ਰੇਸ਼ਨ ਦੇ ਵਿੱਚ ਆਏ ਆ, ਤੇ ਇਹਦੇ ਲਈ ਮੈਂ ਇੱਕ ਦੋ ਲਫ਼ਜ਼ ਇੰਗਲਿਸ਼ ਦੇ ਵਿੱਚ ਕਹਿਣਾ ਚਾਹੁੰਦਾ ਹਾਂ। So uh, I'd like to first of all, you know, congratulate the entire Sikh community on Bandi Chhor Divas and Diwali. And as we are celebrating Bandi Chhor Divas, one of the meanings of Bandi Chhor Divas is breaking all shackles. So we know there's a lot of members of our community who have been in jails for, you know, hu- you know, tens of years uh, that need to be released. And more recently, in, in, in you know, in the United States, a lot of people have been put in jail by immigration raids. So we are all praying that all of them should be released so that they can be back with their families. So ਇਸ ਦੇ ਨਾਲ ਨਾਲ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰੀਨੋ ਦੀਆਂ ਸੰਗਤਾਂ ਸੇਵਾ ਦੇ ਵਿੱਚ ਲੱਗੀਆਂ ਜੀ, ਗੁਰੂ ਕਾ ਲੰਗਰ ਚੱਲ ਰਿਹਾ ਬੜੀ ਧੂਮਧਾਮ ਨਾਲ। ਬੰਦੀ ਛੋੜ ਦਿਵਸ ਦੀਆਂ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ। ਤੇ ਬਾਕੀ ਸਮੂਹ ਪਰਿਵਾਰ ਜਿੰਨੇ ਵੀ ਇੱਥੇ ਆਏ ਨੇ, ਕਰਮਾਂ ਵਾਲੇ ਨੇ ਜਿਹੜੇ ਗੁਰੂ ਘਰ ਆਏ ਨੇ ਨਮਸਕਾਰ ਕਰਨ, ਤੇ ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਨੇ ਜੀ। ਜਲੇਬੀਆਂ, ਫਰਾਈਆਂ, ਨੂਡਲਸ, ਛੋਲੇ ਭਟੂਰੇ, ਸੰਗਤਾਂ ਬੜਾ ਆਨੰਦ ਮਾਣ ਰਹੀਆਂ ਨੇ ਜੀ। ਬੜੇ ਬੜਾ ਚਾਅ ਸੰਗਤਾਂ ਦੇ ਮਨ ਦੇ ਵਿੱਚ। ਸਾਰੇ ਹੀ ਜਗਤ ਨੂੰ ਲੱਖ ਲੱਖ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਹੋਣ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਇਹ ਗੁਰੂ ਘਰ ਦੇ ਸੇਵਾਦਾਰ ਕਈ ਸੌ ਮੀਲ ਤੋਂ ਦੂਰ ਰੀਨੋ ਨਿਵਾਡਾ ਸਟੇਟ ਤੋਂ, California ਤੋਂ ਦੂਰ ਸਟੇਟ ਆ, ਉੱਥੋਂ ਸੇਵਾ ਕਰਨ ਆਏ ਆ। ਤੇ ਜਿੱਥੇ ਵੀ ਕੋਈ ਵੱਡੇ ਪ੍ਰੋਗਰਾਮ ਹੁੰਦੇ ਆ ਕਮਿਊਨਿਟੀ ਦੇ, ਕੌਮ ਦੇ, ਇਹ ਉੱਥੇ ਸੇਵਾ ਕਰਨ ਜਾਂਦੇ ਨੇ। ਸੋ ਤੁਸੀਂ ਦੇਖੋ ਕਿਸ ਤਰ੍ਹਾਂ ਤਾਜ਼ੇ ਤਾਜ਼ੀਆਂ ਜਲੇਬੀਆਂ ਜਿਹੜੀਆਂ ਦੇਸੀ ਘਿਓ ਦੇ ਵਿੱਚ ਬਣ ਰਹੀਆਂ ਆ। ਤੇ ਇੱਧਰ ਸਿੰਘ ਜਿਹੜੇ ਆ ਮਸ਼ੀਨ ਬਣਾਈ ਹੋਈ ਆ ਜਿਹੜੀ ਛੋਲੇ ਭਟੂਰੇ ਜਿਹੜੀ ਬਣਾਉਂਦੀ ਆ, ਪੂੜੀਆਂ ਬਣਾਉਂਦੀ ਆ, ਤੇ ਕਿਸ ਤਰੀਕੇ ਦੇ ਨਾਲ ਚੇਨ ਵਰਕ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਆ ਪੂੜੀਆਂ ਕੱਟੀਆਂ ਜਾ ਰਹੀਆਂ, ਇੱਕ ਪਾਸੇ ਵੇਲੀਆਂ ਜਾ ਰਹੀਆਂ, ਇੱਕ ਪਾਸੇ ਕੱਟੀਆਂ ਜਾ ਰਹੀਆਂ। ਫਿਰ ਆਪਣੇ ਆਪ ਹੀ ਇਹ ਜਿਹੜੀਆਂ ਪੂੜੀਆਂ ਆ, ਇਹ ਤੁਸੀਂ ਦੇਖੋਗੇ ਅੱਗੇ ਜਾ ਕੇ ਇਹ ਜਿਹੜੀ ਬੈਲਟ ਆ ਇਹਦੇ ਰਾਹੀਂ ਆ ਤੇਲ ਦੇ ਵਿੱਚ ਫਰਾਈ ਹੋ ਕੇ ਤੇ ਆਹ ਦੇਖੋ ਜਿਹੜੀਆਂ ਟਰੇ ਦੇ ਉੱਤੇ ਸਰਵ ਕਰਨ ਦੇ ਲਈ ਜਿਹੜੀਆਂ ਉਹ ਵਰਤੀਆਂ ਜਾਂਦੀਆਂ। ਫਿਰ ਅੱਗਿਓਂ ਇਹ ਸੰਗਤਾਂ ਤੱਕ ਬਿਲਕੁਲ ਤਾਜ਼ਾ ਫੂਡ ਜਿਹੜਾ ਆ, ਆਹ ਦੇਖੋ ਹੁਣ ਜਿਹੜਾ ਇੱਧਰੋਂ ਬੈਲਟ ਦੇ ਉੱਤੋਂ ਕੱਟ ਕੇ ਸਿੱਧਾ ਬੈਲਟ ਨੇ ਆਪਣੇ ਆਪ ਹੀ ਜਿਹੜਾ ਉਹ ਗਰਮ ਤੇਲ ਦੇ ਵਿੱਚ ਪਾਤਾ। ਤੇਲ ਜਿਹੜਾ ਆ ਉਹਨੂੰ ਫਰਾਈ ਕਰਕੇ ਬਣਾ ਕੇ ਤੇ ਪੂੜੀਆਂ ਕੱਢ ਕੇ ਜਿਹੜੇ ਕੁੱਕ ਹੋ ਜਾਂਦੀਆਂ ਤੇ ਟਰੇ 'ਤੇ ਰੱਖ ਦਿੱਤੀਆਂ ਜਾਂਦੀਆਂ। ਟਰੇ ਤੋਂ ਫਿਰ ਅੱਗੇ ਗੁਰੂ ਦਾ ਜਿਹੜਾ ਸੇਵਾਦਾਰ ਆ ਉਹ ਚੁੱਕ ਕੇ ਅੱਗੇ ਸੰਗਤਾਂ ਨੂੰ ਸਰਵ ਕਰਦਾ ਆ। ਸੋ ਅੱਗਿਓਂ ਫਿਰ ਸੰਗਤਾਂ ਜਿਹੜੀਆਂ ਆ ਉਹ ਤਾਜ਼ਾ ਫੂਡ ਜਿਹੜਾ ਗੁਰੂ ਘਰ ਦਾ ਜੋ ਇਹ ਦਿਨ ਤਿਉਹਾਰ ਦੇ ਉੱਤੇ ਇਹ ਵੱਡੇ ਲੰਗਰ ਲਾਉਂਦੇ ਨੇ। ਸੋ ਬੜੀ ਕਿਰਪਾ ਹੈ ਗੁਰੂ ਦੀ ਇਹਨਾਂ ਦੇ ਉੱਪਰ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਜਦੋਂ ਸਰਵ ਕਰਦੇ ਆ ਸੰਗਤਾਂ ਦੀਆਂ, ਫਿਰ ਸਿੱਧਾ ਜਿੱਦਾਂ ਫਾਰਮ ਟੂ ਪਲੇਟ। ਸੋ ਇਸ ਤਰ੍ਹਾਂ ਇਹ ਗੁਰੂ ਕਾ ਲੰਗਰ ਜਿਹੜਾ ਆ ਤਾਜ਼ਾ ਫਰੈਸ਼ ਤੇ ਸਵਾ ਸਵਾਦਿਸ਼ਟ ਜਿਹੜਾ ਖਾਣਾ ਗੁਰੂ ਮਹਾਰਾਜ ਦਾ ਇਹ ਸੰਗਤਾਂ ਤੱਕ ਪਹੁੰਚਦਾ। ਇੱਧਰ ਦੇਖੋ ਤੁਸੀਂ ਕੱਟੀਆਂ ਪੂੜੀਆਂ ਜਿਹੜੀਆਂ ਆ ਉਹ ਹੱਥਾਂ ਨਾਲ ਪਾਉਣ ਦੀ ਲੋੜ ਹੀ ਨਹੀਂ, ਆਪਣੇ ਆਪ ਬੈਲਟ ਜਿਹੜੀ ਆ ਉਹਨੂੰ ਤੇਲ ਦੇ ਕੜਾਹੇ ਦੇ ਵਿੱਚ ਸੁੱਟੀ ਜਾ ਰਹੀ ਆ। ਸੋ ਬਹੁਤ ਹੀ ਵਧੀਆ ਹੈ ਪ੍ਰਬੰਧ ਆ। ਸੋ ਵੱਡੀ ਗੱਲ ਇਹ ਆ ਵੀ ਕਈ ਸੌ ਮੀਲ ਤੋਂ ਵੱਡੇ ਵੱਡੇ ਲੰਗਰਾਂ ਦੇ ਵਿੱਚ ਜਾ ਕੇ ਇਹ ਸੰਗਤਾਂ ਸੇਵਾ ਕਰਦੀਆਂ ਆ। ਹੁਣ ਦੇਖੋ ਇੱਧਰ ਸੰਗਤਾਂ ਨੂੰ ਸਰਵ ਕੀਤਾ ਜਾ ਰਿਹਾ। ਸੋ ਬਹੁਤ ਹੀ ਆਨੰਦਦਾਰ ਜਿਹੜੀ ਇਹ ਸੇਵਾ ਆ।
ਬਣਾਉਣੇ ਆ। ਸਭ ਤੋਂ ਪਹਿਲਾਂ ਆਪਾਂ ਬਨ ਗਰਮ ਕਰਨਾ ਆ, ਫਿਰ ਇਹ ਤੇ ਫਰੈਸ਼ ਵੈਜੀ ਟਿੱਕੀ, ਨਾਲ salad, cucumbers, tomatoes and lettuce, and ਆਪਾਂ ਸੌਸ ਪਾਵਾਂਗੇ ਹੌਟ ਸਾਸ, ਕੈਚਅਪ ਤੇ ਆਪਾਂ ਯੂਜ਼ ਕਰਨਾ ਆ ਅਨੀਅਨਸ। ਫਿਰ ਇਸ ਤੋਂ ਬਾਅਦ ਆਪਾਂ ਅ, ਜਿਹੜੀ ਗ੍ਰੀਨ ਚਟਨੀ ਆ, ਇਹ ਵੀ ਆਪਾਂ ਆਪ ਬਣਾਈ ਹੋਈ ਆ, ਬਹੁਤ ਵਧੀਆ ਮਿੰਟ ਦੀ। ਇਹ ਵੀ ਆਪਾਂ ਲਾ ਕੇ ਐ ਪੈਕ ਕਰਕੇ ਉਸ ਤੋਂ ਬਾਅਦ ਲੈਟਸ ਦੇ ਨਾਲ ਆਪਾਂ ਫਰੈਸ਼ ਨੂਡਲਸ ਰੱਖ ਕੇ ਇਹਨੂੰ ਪੈਕ ਕਰ ਦੇਣਾ। ਉਹ ਤੁਹਾਨੂੰ ਮੈਂ ਹੁਣੇ ਪੈਕ ਕਰਕੇ ਵਿਖਾਊਂਗਾ। ਆਪਾਂ ਜੀ ਹੁਣੀ ਭਾਈ ਇੱਕ ਪੈਕ ਕਰਿਓ। ਆਹ ਲੈਟਸ ਲਾ ਕੇ। ਇਹ ਹੈ ਜੀ ਫਰੈਸ਼ ਨੂਡਲ। Thank you ਜੀ। ਲਾਜ ਘਰ ਵਾਲਾ।
ਬੋਲੇ ਸੋ ਨਿਹਾਲ ਕਾਲ।
ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖਾਂ ਦੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਅਮਰੀਕਾ ਦੇ ਵਿੱਚ, ਬੜੀ ਸ਼ਿੱਦਤ ਤੇ ਬੜੀ ਸ਼ਰਧਾ ਦੇ ਨਾਲ ਸੇਵਾ ਕਰ ਰਹੀ ਆ। ਆਓ ਤੁਹਾਡੀ ਨੌਜਵਾਨਾਂ ਦੇ ਨਾਲ ਗੱਲਬਾਤ ਕਰਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਜੀਵਨ ਸਿੰਘ ਜੀ, Gurdwara Sahib Fremont ਸਾਹਿਬ ਤੋਂ। ਤੇ ਜਿਵੇਂ ਆਪ ਜੀ ਨੂੰ ਪਤਾ ਹੀ ਹੈਗਾ, ਗੁਰਦੁਆਰਾ ਫਰੀਮੌਂਟ ਦੀ ਸਾਹਿਬ ਦੀ ਸੰਗਤ ਵੱਲੋਂ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ। ਹਰੇਕ ਸਾਲ ਦੀ ਇਸ ਤਰ੍ਹਾਂ ਹਜ਼ਾਰਾਂ ਹੀ ਸੰਗਤਾਂ ਪਹੁੰਚੀਆਂ ਹੋਈਆਂ ਨੇ ਤੇ ਭਿੰਨ ਭਿੰਨ ਪ੍ਰਕਾਰ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ, ਜਿਵੇਂ ਕਿ ਤੁਹਾਡੇ ਸਾਹਮਣੇ ਟਿੱਕੀਆਂ ਕੱਢੀਆਂ ਜਾ ਰਹੀਆਂ ਨੇ, ਹੋਰ ਵੀ ਕਾਫੀ ਪ੍ਰਕਾਰ ਦੇ ਲੰਗਰ ਲਗਾਏ ਗਏ ਨੇ। ਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਹੀ ਤਰ੍ਹਾਂ ਹਰ ਸਾਲ ਬੰਦੀ ਛੋੜ ਦਿਵਸ ਨੂੰ ਮਨਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਵਾਲੀ ਦੇ ਸ਼ੁਭ ਦਿਹਾੜੇ ਤੇ ਲੱਖਾਂ ਹੀ ਸੰਗਤਾਂ ਸ੍ਰੀ ਅ, ਗੁਰਦੁਆਰਾ ਸਾਹਿਬ ਦੇ ਵਿੱਚ ਫਰੀਮੌਂਟ ਦੇ ਵਿੱਚ ਪਹੁੰਚੀਆਂ ਹੋਈਆਂ ਨੇਗੀਆਂ, ਜੋ ਅ, ਸੰ- ਸੰਗਤ ਦੀ ਸੇਵਾ ਵਾਸਤੇ ਵਲੰਟੀਅਰ ਲੱਗੇ ਹੋਏ ਨੇਗੇ ਤੇ ਅਸੀਂ ਸਭ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਦੀਵਾਲੀ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਵੱਖ-ਵੱਖ ਲੰਗਰਾਂ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਇੱਧਰ ਆ ਯੋਧੇ ਨੌਜਵਾਨ, ਅਗਲੀ ਪੀੜ੍ਹੀ ਜਿਹੜੀ ਆ, ਇਹ ਆ ਦੇਖੋ ਕਿਸ ਤਰ੍ਹਾਂ ਬਣਾ ਰਹੀ ਆ। ਇਹ ਕੀ ਬਣ ਰਿਹਾ ਛੋਟੇ?
ਬਰਗਰ ਬਣਾ ਰਹੇ ਆ ਜੀ, ਨੂਡਲ ਬਰਗਰਸ।
ਇਹ ਜੀ ਨੂਡਲ ਬਰਗਰ ਬਣ ਰਹੇ ਆ।
ਸਲਾਦ ਸਲਾਦ ਕੱਟ ਕੇ ਫਰੈਸ਼ ਸਾਰੀਆਂ ਵੈਜੀਟੇਬਲ ਤੇ ਆਪਾਂ ਬੰਨ ਲਿਆਂਦੇ ਜੀ ਵਧੀਆ ਤਰੀਕੇ ਨਾਲ। ਆਪਾਂ ਗਰਮ ਬਟਰ ਪਾ ਕੇ ਆ ਵਧੀਆ ਸੇਕ ਕੇ ਮੀਡੀਅਮ ਕਰਕੇ ਬਹੁਤ ਵਧੀਆ ਬਣ ਰਹੇ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਡੇ ਸਾਰਿਆਂ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਆਪ ਜੀ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਦਿਨ ਦੀਆਂ। ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅਸੀਂ ਅੱਜ ਦੇ ਦਿਨ ਲੰਗਰ ਦੀ ਸੇਵਾਵਾਂ ਕੀਤੀਆਂ ਨੇ, ਜਿਹਦੇ ਵਿੱਚ ਗੋਲ ਗੱਪੇ, ਜਲੇਬੀਆਂ, ਸਮੋਸੇ, ਟਿੱਕੀਆਂ, ਛੋਲੇ। ਅਸੀਂ ਸਾਰਿਆਂ ਦੀਆਂ ਸੇਵਾ, ਮੇਰੇ ਭਰਾ ਸਾਰੇ ਅਸੀਂ ਇਕੱਠੇ ਹੋਏ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲੱਗਾ ਹੈ। ਇਹ ਸਾਡਾ ਲਗਾਤਾਰ ਤੀਜਾ ਸਾਲ ਹੈ ਫਰੀਮੌਂਟ ਗੁਰਦੁਆਰੇ ਅਸੀਂ ਦੀਵਾਲੀ ਦੇ ਮੌਕੇ, ਗੁਰਪੁਰਬ ਤੇ ਨਵਾਂ ਸਾਲ ਦੇ ਵਿੱਚ ਅਸੀਂ ਲੰਗਰ ਦੀਆਂ ਸੇਵਾਵਾਂ ਕਰਦੇ ਹਾਂ। ਹੋਰ ਵੀ ਮੇਰੇ ਵੀਰ ਜਿਹੜੇ ਸਾਡੇ ਨਾਲ ਆ, ਉਹਨਾਂ ਨੇ ਆਲੂ ਟਿੱਕੀ ਦਾ ਬਰਗਰ, ਬਰੀਟੋ, ਕੌਫੀ ਦਾ ਲੰਗਰ ਹੈਗਾ ਸਾਡੇ ਨਾਲ, ਜਲੇਬੀਆਂ ਦਾ ਲੰਗਰ ਹੈਗਾ ਵਾ, ਛੋਲੇ ਭਟੂਰੇ ਆ। ਤੇ ਹਰ ਸਾਲ ਇੱਦਾਂ ਹੀ ਇਕੱਠ ਹੁੰਦਾ ਫਰੀਮੌਂਟ ਗੁਰਦੁਆਰੇ। ਤੇ ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸ਼੍ਰੀ ਵਾਹਿਗੁਰੂ ਜੀ ਫਤਿਹ। ਅੱਜ ਪਹੁੰਚੇ ਫਰੀਮਾਂਟ ਗੁਰੂ ਘਰ। ਅੱਜ ਵੀ ਐਸ ਜੀ ਦਾ ਸੇਵਾ ਗਰੁੱਪ ਹੈ ਅੱਜ ਇੱਥੇ। ਅੱਜ ਅਸੀਂ ਬਰੀਡੋ ਲਾਈਆਂ ਸਾਰੇ ਸੰਗਤ ਦੀ ਹੈਪੀ ਦੀਵਾਲੀ ਲਈ ਤੇ ਖੂਮਾ ਆਣ ਕੇ ਪਹੁੰਚੋ ਤੇ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਗੁਰੂ ਘਰ ਫਰੀਮੌਂਟ ਵਿਖੇ ਬੜੀ ਹੁੰਮ ਹੁਮਾ ਕੇ ਸੰਗਤਾਂ ਦਾ ਦੌਰ ਲੱਗਾ। ਇੱਥੇ ਲੰਗਰਾਂ ਦੇ ਪੰਡਾਲ ਸਜੇ ਹੋਏ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਗੁਰਦੁਆਰੇ ਪਹੁੰਚੋ ਤੇ ਲੰਗਰਾਂ ਦੇ ਲੰਗਰ ਛਕੋ ਤੇ ਨਾਲੇ ਦੀਵਾਲੀ ਦਾ ਆਨੰਦ ਮਾਣੋ ਤੇ ਨਾਲੇ ਗੁਰੂ ਮਹਾਰਾਜ ਦੀਆਂ ਹਾਜ਼ਰੀਆਂ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਹਾਲ, ਸਤਿ ਸ੍ਰੀ ਅਕਾਲ।
ਹਾਂਜੀ ਦੋਸਤੋ, ਤੁਸੀਂ ਬਾਹਰ ਦੇਖਿਆ ਕਿ ਕੌਫੀ ਦਾ, ਜਲੇਬੀਆਂ ਦਾ, ਸਵੀਟਸ ਦਾ ਲੰਗਰ ਲੱਗਾ ਹੋਇਆ ਸੀ ਤੇ ਇੱਥੇ ਤੁਸੀਂ ਦੇਖੋ ਸੰਗਤਾਂ ਸ਼ਰਧਾ ਤੇ ਸੇਵਾ ਦੇ ਨਾਲ ਆ ਪੀਜ਼ਿਆਂ ਦਾ ਵੱਡੀ ਤਾਦਾਦ ਦੇ ਵਿੱਚ।